ਅਧਿਕਾਰੀਆਂ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ ਏ, ਨਾਲ ਉਹਨਾਂ ਤੋਂ ਤਹਿਸੀਲਦਾਰ ਸਾਹਿਬ ਤੋਂ ਅਸੀਂ ਰਿਸੀਵਿੰਗ ਵੀ ਲੈ ਲਈ ਆ। ਜੇ ਇਹਨਾਂ ਮੰਗਾਂ ਤੇ ਸਿਰਫ ਸਰਕਾਰ ਦਿਖਾਉਣ ਲਈ ਕਹਿੰਦੀ ਆ ਕਿ ਸਰਕਾਰ ਆਪਕੇ ਦੁਆਰ, ਜੇ ਸਾਡੀਆਂ ਇਹਨਾਂ ਮੰਗਾਂ ਤੇ ਜਿਹੜੇ ਅਸੀਂ ਮੰਗ ਪੱਤਰ ਅੱਜ ਦਿੱਤੇ ਆ ਨਹੀਂ ਕੋਈ ਗੱਲਬਾਤ ਹੁੰਦੀ, ਤਾਂ ਫਿਰ ਜਥੇਬੰਦਕ ਤਰੀਕਾ ਅਸੀਂ ਵਰਤਾਂਗੇ ਮਜਬੂਰ ਹੋ ਕੇ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਆ ਕਿ ਲੋਕਾਂ ਦੇ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਲੋਕਾਂ ਦੀ ਗੱਲਬਾਤ ਸੁਣ ਰਹੇ ਹੋ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜਿਹੜੇ ਸਾਡੇ ਨਗਰ ਪਿੰਡ ਸਿੰਘਾਂ ਵਾਲਾ ਵੱਲੋਂ ਮੰਗ ਪੱਤਰ ਦਿੱਤੇ ਗਏ ਆ, ਉਹਨਾਂ ਨੂੰ ਬਹੁਤ ਸੰਜੀਦਗੀ ਨਾਲ ਸੋਚ ਕੇ, ਉਹਨਾਂ ਦੇ ਵਿਚਾਰ ਕੇ ਤੇ ਨਾਲ ਦੀ ਨਾਲ ਉਹਨਾਂ ਸਾਡੇ ਮਸਲਿਆਂ ਦਾ ਹੱਲ ਕਰੋਗੇ।
ਠੀਕ ਹੈ।
ਆਇਆ ਸਰਕਾਰ ਆਪਕੇ ਦੁਆਰ, ਉਹਦੇ ਤਹਿਤ ਅੱਜ ਪਿੰਡ ਸਿੰਘਾਂ ਵਾਲਾ ਦੇ ਵਿੱਚ ਐਸਡੀਐਮ ਸਾਹਿਬ ਪਹੁੰਚੇ ਸੀ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ। ਉਹਨਾਂ ਮੁਸ਼ਕਲਾਂ ਦੇ ਵਿੱਚ ਜਿਹੜਾ ਸਾਡੇ ਪਿੰਡ ਸਿੰਘਾਂ ਵਾਲਾ ਨੂੰ ਸਭ ਤੋਂ ਵੱਡੀਆਂ ਮੁਸ਼ਕਲਾਂ ਆ ਰਹੀਆਂ, ਜਿਵੇਂ ਸਭ ਤੋਂ ਪਹਿਲਾਂ ਲਾ ਲਈਏ ਕਿ ਸਾਡਾ ਮੋਗਾ ਬਲਾਕ 2 ਰੈੱਡ ਜ਼ੋਨ ਦੇ ਵਿੱਚ ਆ ਜਿਹੜਾ, ਅਸੀਂ ਕੱਲੇ ਕੱਲੇ ਖੇਤ ਤੱਕ ਅੰਡਰਗਰਾਉਂਡ ਨਹਿਰੀ ਪਾਣੀ ਦੀ ਮੰਗ ਕਰਦੇ ਹਾਂ। ਦੂਸਰੀ ਮੰਗ, ਸਾਡੇ ਪਿੰਡ ਦੇ ਵਿੱਚ ਕੋਈ ਵੀ ਬੱਸ ਨਹੀਂ ਰੁਕਦੀ ਸਵੇਰੇ 4 ਵਜੇ ਤੋਂ ਲੈ ਕੇ 7 ਵਜੇ ਤੱਕ, ਉਹਦੀ ਮੰਗ ਕਰਦੇ ਹਾਂ। ਤੀਜੀ ਮੰਗ, ਜਿਹੜਾ ਸਾਡਾ ਟਰਾਂਸਫਾਰਮਰ ਸੰਬੰਧੀ ਪ੍ਰੋਬਲਮ ਆਉਂਦੀ ਆ, ਜਿਹੜਾ ਮੋਗੇ ਵਾਲਾ ਸਟੋਰ ਆ ਸਾਥੋਂ 7 ਕਿਲੋਮੀਟਰ ਤੇ ਕੋਟਕਪੂਰਾ ਸਟੋਰ ਸਾਥੋਂ 35 ਕਿਲੋਮੀਟਰ ਸਾਣੀ, ਜਾਣੀ ਕਿ ਸਾਨੂੰ ਇੱਥੋਂ 35 ਕਿਲੋਮੀਟਰ ਦੂਰ ਜਾਣਾ ਪੈਂਦਾ ਟਰਾਂਸਫਾਰਮਰ ਲੈਣ ਲਈ, ਉਹ ਵੀ ਸਾਡਾ ਮੋਗੇ ਨਾਲ ਜੋੜਿਆ ਜਾਣਾ ਚਾਹੀਦਾ ਕਿਉਂਕਿ ਹਲਕਾ ਸਾਡਾ ਮੋਗਾ ਹੈ। ਤੀਜੀ ਗੱਲਬਾਤ, ਜਿਹੜਾ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੇ ਐਕਸੀਡੈਂਟ ਹੁੰਦੇ ਆ ਓਵਰ ਸਪੀਡ ਕਰਕੇ, ਸਾਡੇ ਪਿੰਡ ਦੇ ਵਿੱਚ ਸਪੀਡ ਲਿਮਟ ਦਾ ਇੱਥੇ ਪੂਰੀਆਂ ਇੰਸਟਰਕਸ਼ਨਸ ਹੋਣੀਆਂ ਚਾਹੀਦੀਆਂ ਵੀ ਇੱਥੇ 40 ਤੋਂ ਵੱਧ ਸਪੀਡ 'ਚ ਕੋਈ ਗੱਡੀ ਨਾ ਘੁੰਮੇ। ਉਸ ਤੋਂ ਬਾਅਦ ਜਿਵੇਂ ਸਾਡੀਆਂ ਮੰਗਾਂ ਇਹਦੇ ਨਾਲ ਰਿਲੇਟਡ ਆ, ਟਰਾਂਸਫਾਰਮਰ ਵਾਲੀ ਆ ਗਈ ਜਾਂ ਜਿਹੜਾ NH 105B road ਲੰਘ ਰਿਹਾ, ਸਭ ਤੋਂ ਜਿਹੜੀ ਵੱਡੀ ਮੰਗ ਆ, NH 105B road ਦੇ ਵਿੱਚ ਸਾਨੂੰ ਚੜ੍ਹਨ ਤੇ ਉਤਰਨ ਦੀ ਪਰਮਿਸ਼ਨ ਮਿਲਣੀ ਚਾਹੀਦੀ ਹੈ ਤੇ ਨਾਲ ਜਿੰਨੀਆਂ ਵੀ ਜ਼ਮੀਨਾਂ ਉਹਦੇ ਨਾਲ ਨਾਲ ਸਾਨੂੰ ਪੱਕੀ ਸਰਵਿਸ ਰੋਡ ਮਿਲਣੀ ਚਾਹੀਦੀ ਆ। ਤੇ ਨਾਲ ਜਿਹੜੀਆਂ ਸਾਡੀਆਂ ਸਿੰਘਾਂ ਵਾਲਾ ਗ੍ਰਿਡ ਆ, ਉਹ ਗ੍ਰਿਡ ਦਾ ਕੰਮ ਪਿਛਲੇ ਲੰਮੇ ਸਮੇਂ ਤੋਂ ਲਟਕਿਆ ਹੋਇਆ ਏ, ਉਹ ਗ੍ਰਿਡ ਦਾ ਕੰਮ ਛੇਤੀ ਤੋਂ ਛੇਤੀ ਕੰਪਲੀਟ ਕਰਕੇ ਤੇ ਸਾਡੇ ਪਿੰਡ ਦੇਖੋ ਨਾਂ ਨਾਲ ਪਛਾਣਿਆ ਜਾਂਦਾ ਪਾਵਰ ਗ੍ਰਿਡ ਸਿੰਘਾਂ ਵਾਲਾ 220, ਪਰ ਸਿੰਘਾਂ ਵਾਲੇ ਲਈ ਇੱਥੇ ਕੋਈ ਸਹੂਲਤ ਨਹੀਂ। ਸਾਡੇ ਪਿੰਡ ਨੂੰ ਹੌਟ ਲਾਈਨ ਦੇ ਵਿੱਚ ਪਾ ਕੇ ਸਪੈਸ਼ਲ ਕੇਬਲ ਸਾਡੇ ਪਿੰਡ ਤੱਕ ਪਹੁੰਚਣੀ ਚਾਹੀਦੀ ਆ। ਇਹ ਸਾਡੇ ਸਾਰੇ ਨਗਰ ਦੀਆਂ ਤੇ ਭਰਾਤਰੀ ਜਥੇਬੰਦੀਆਂ ਦੀਆਂ, ਅੱਜ ਸਾਡੀਆਂ ਦੂਜੀਆਂ ਜਥੇਬੰਦੀਆਂ ਵੀ ਇੱਥੇ ਇਕੱਠੀਆਂ ਹੋਈਆਂ, ਸਾਰੀਆਂ ਜਥੇਬੰਦੀਆਂ ਦੀ ਸਾਡੀ ਸਾਂਝੀ ਮੰਗ ਆ, ਸਾਰੇ ਪਿੰਡ ਦੀ ਮੰਗ ਆ, ਸਾਰੀ ਪੰਚਾਇਤ ਦੀ ਮੰਗ ਆ। ਇੱਥੋਂ ਤੱਕ ਵੀ ਜਿਹੜੀ ਬੱਸਾਂ ਵਾਲੀ ਮੰਗ ਆ, ਉਹ ਨੇੜੇ ਤੇੜੇ ਦੇ 10 ਪਿੰਡਾਂ ਦੀ ਡਿਮਾਂਡ ਆ, ਕਿਉਂਕਿ ਸਾਰੇ ਲੋਕ ਇੱਥੋਂ ਹੀ ਆ ਕੇ ਆਪਦੇ ਬੱਸ।